ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਨ ਲੱਗੇ ਹਾਂ ਪਲਾਜ਼ੋ ਦੀ ਕਟਿੰਗ। ਇਹ ਜਿਹੜਾ ਪਲਾਜ਼ੋ ਹੈ, ਇਹ ਲੂਜ਼ ਪਲਾਜ਼ੋ ਹੈ ਥੋੜਾ ਜਿਹਾ, ਯਾਨੀ ਕਿ ਮੋਰੀ ਇਹਦੀ 11 ਇੰਚਸ ਹੈ, ਥਾਈ 28 ਇੰਚਸ, ਲੂਜ਼ ਲੂਜ਼ ਨਾਪ ਹੈ, ਜਿਸ ਤਰ੍ਹਾਂ ਗਰਮੀਆਂ ਦੇ ਵਿੱਚ ਪਲਾਜ਼ੋ ਪਾਇਆ ਜਾਂਦਾ ਹੈ। ਠੀਕ ਹੈ ਜੀ। ਔਰ ਮੇਰੀ ਵੀਡੀਓ ਨੂੰ ਸਾਰੇ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਮੇਰੀ ਫਰਸਟ ਵੀਡੀਓ ਹੈ। ਅਗਰ ਤੁਹਾਨੂੰ ਹੈਲਪਫੁਲ ਲੱਗੀ, ਕਮੈਂਟ ਵੀ ਜ਼ਰੂਰ ਕਰਿਓ, ਲਾਈਕ ਵੀ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਚਲੋ ਹੁਣ ਸਟਾਰਟ ਕਰਦੇ ਹਾਂ ਕਟਿੰਗ। ਕੱਪੜੇ ਨੂੰ ਆਪਾਂ ਡਬਲ ਫੋਲਡ ਕੀਤਾ ਹੋਇਆ ਹੈ। ਲੈਂਥ ਵਾਈਜ਼ ਆਪਾਂ ਫੋਲਡ ਕਰਨਾ ਹੈ ਔਰ ਖੁੱਲਾ ਸਾਈਡ ਆਪਣੇ ਵਾਲੀ ਸਾਈਡ ਨੂੰ ਰੱਖਣਾ ਹੈ। ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਕੱਪੜਾ ਇੱਥੋਂ ਸਿੱਧਾ ਕਰਾਂਗੇ। ਦੇਖੋ, ਤੁਸੀਂ ਦੇਖ ਰਹੇ ਹੋ ਕਿ ਇਹ ਕੱਪੜਾ ਟੇਢਾ ਹੈ, ਇਹਨੂੰ ਆਪਾਂ ਸਿੱਧਾ ਕਰਾਂਗੇ। ਸਾਡੇ ਕੋਲ ਕੋਈ ਵੀ ਜੇ ਸਕੇਲ, ਜਿਸ ਤਰ੍ਹਾਂ ਸਾਰੀਆਂ ਵੀਡੀਓ ਦੇ ਵਿੱਚ ਸਕੇਲ ਨਾਲ ਹੀ ਸਭ ਕੁਝ ਦੱਸਦੇ ਆ, ਆਪਾਂ ਸਕੇਲ ਦੀ ਵਰਤੋਂ ਬਾਅਦ ਚ ਕਰਾਂਗੇ। ਪਹਿਲਾਂ ਆਪਾਂ ਇੰਚੀ ਟੇਪ ਨਾਲ ਹੀ ਸਭ ਕੁਝ ਕਰਾਂਗੇ। ਦੇਖੋ, ਇੰਚੀ ਟੇਪ ਨੂੰ ਸਿੱਧਾ ਰੱਖੋਗੇ, ਆਪਣੇ ਆਪ ਹੀ ਲਾਈਨ ਸਿੱਧੀ ਹੋ ਜਾਂਦੀ ਹੈ। ਠੀਕ ਹੈ ਜੀ। ਹੁਣ ਇੱਥੋਂ 1 ਇੰਚ ਆਪਾਂ ਉੱਪਰ ਰੱਖ ਲੈਣਾ ਹੈ। ਜਿਹੜੀ ਆਪਾਂ ਬੈਲਟ ਪਾਣੀ ਹੈ, ਉਹ ਬੈਲਟ 1 ਇੰਚ ਦੀ ਹੁੰਦੀ ਹੈ। 1 ਇੰਚ ਆਪਾਂ ਉੱਪਰ ਕੱਢ ਦੇਣਾ ਹੈ ਇੰਚੀ ਟੇਪ ਨੂੰ। ਇੱਥੋਂ ਆਪਾਂ ਲੈਂਥ ਦਾ ਮੈਜ਼ਰਮੈਂਟ ਲਵਾਂਗੇ। ਲੈਂਥ ਸਾਡੇ ਕੋਲ ਸੀਗੀ 38 ਤੇ ਆਪਾਂ 38 ਤੇ ਹੀ ਨਿਸ਼ਾਨ ਲਗਾਵਾਂਗੇ। ਕਲੀਅਰ? ਉਸ ਤੋਂ ਬਾਅਦ ਅੱਗੇ ਜਿੰਨਾ ਵੀ ਫੋਲਡ ਕਰਨਾ ਹੈ, ਤੁਸੀਂ ਚੌੜਾ ਫੋਲਡ ਕਰਦੇ ਹੋ ਤਾਂ ਜਿੰਨਾ ਵੀ 4 ਇੰਚ ਵੀ ਰੱਖ ਸਕਦੇ ਹੋ, 3 ਇੰਚ ਵੀ ਰੱਖ ਸਕਦੇ ਹੋ। ਇਹ ਤੁਹਾਡੇ ਕੱਪੜੇ ਦੇ ਅਕੋਰਡਿੰਗ ਹੈ, ਜਿੰਨਾ ਤੁਹਾਡੇ ਕੋਲੋਂ ਕੱਪੜਾ ਹੋਏਗਾ ਉਸ ਅਕੋਰਡਿੰਗ ਤੁਸੀਂ ਫੋਲਡ ਕਰ ਸਕਦੇ ਹੋ। ਮੈਂ ਇੱਥੇ 3.5 ਇੰਚ, ਜ਼ਿਆਦਾਤਰ ਨਾਰਮਲ ਮੈਂ 3.5 ਇੰਚ ਲੈਂਦੀ ਹਾਂ ਤੇ ਮੈਂ 3.5 ਇੰਚ ਹੀ ਇਸ ਵਿੱਚ ਲਵਾਂਗੀ। ਹੁਣ ਇੱਥੇ ਹਿਪ ਹੈ 48 ਇੰਚਸ। 48 ਨੂੰ 4 ਦੇ ਨਾਲ ਡਿਵਾਈਡ ਕਰ ਲਓ, ਡਿਵਾਈਡਡ ਬਾਈ 4 ਕਰ ਲਓ। ਆਨਸਰ ਕੀ ਆਏਗਾ? 12 ਇੰਚਸ ਪਲੱਸ 1.5 ਇੰਚਸ, ਕਿੰਨਾ ਆ ਗਿਆ? 13.5 ਇੰਚ। ਹੁਣ ਆਪਾਂ ਇੱਥੇ 13.5 ਇੰਚ ਪੂਰਾ ਕੰਨੀ ਤੋਂ ਲਵਾਂਗੇ, 13.5 ਇੰਚ ਇੱਥੋਂ, ਕਿਉਂਕਿ ਅਸੀਂ ਸਿਲਾਈ ਵਾਲਾ ਮਾਰਜਨ ਵੀ ਵਿੱਚ ਹੀ ਐਡ ਕਰ ਚੁੱਕੇ ਹਾਂ।
ਆਸਨ ਜਿਸ ਤਰ੍ਹਾਂ ਇਹਨਾਂ ਦੀ ਆਹ ਚੀਜ਼ ਆਂਦੀ ਹੈ ਨਾ, ਉਸ ਤੋਂ ਆਸਨ 11 ਜਾਂ 11.5 ਤੋਂ ਕਦੀ ਵੀ ਆਸਨ ਵੱਡਾ ਨਾ ਲਵੋ। 11 ਇੰਚ ਆਸਨ ਹਰੇਕ ਸਾਈਜ਼ ਵਿੱਚ ਬਿਲਕੁਲ ਸਹੀ ਆਂਦਾ ਹੈ। 3 ਇੰਚ ਦਾ ਇੱਥੋਂ ਆਸਨ ਦੀ ਜਗ੍ਹਾ ਤੋਂ ਆਪਾਂ ਕੱਪੜਾ ਐਕਸਟਰਾ ਇੱਧਰ ਨੂੰ ਗੋਲ ਕਰਦੇ ਹਾਂ, ਇੱਥੋਂ ਸ਼ੇਪ ਪਾ ਦਿੰਦੇ ਹਾਂ। ਠੀਕ ਹੈ ਜੀ। ਹੁਣ 3 ਇੰਚ ਵਧਾਉਣ ਨਾਲ ਇੱਥੇ ਆ ਗਿਆ 16.5 ਦੇ ਕਰੀਬ, 17.75 ਦੇ ਕਰੀਬ ਆ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਡਬਲ ਕਰਦੇ ਹਾਂ ਤਾਂ 34 ਇੰਚ ਆ ਜਾਂਦਾ ਹੈ। ਪਰ ਇਹ 34 ਇੱਥੇ ਰਹੇਗਾ ਨਹੀਂ। ਤੁਹਾਨੂੰ ਅੱਗੇ ਸਾਰਾ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਤੁਹਾਨੂੰ ਆਪਣੇ ਆਪ ਸਾਰੀ ਟਿਪਸ ਦਾ ਕਲੀਅਰ ਪਤਾ ਚੱਲੇਗਾ ਕਿ ਪੈਂਟ ਨਾ ਤਾਂ ਘੁੰਮੇਗੀ, ਨਾ ਤਾਂ ਵਿੱਚੋਂ ਉੱਪਰ ਚੜ੍ਹੇਗੀ। ਤੁਹਾਡੇ ਲਈ ਬਹੁਤ ਹੈਲਪਫੁਲ ਵੀਡੀਓ ਰਹੇਗੀ। ਠੀਕ ਹੈ ਜੀ, ਹੋ ਗਿਆ। ਹੁਣ ਇੱਥੇ ਆਪਾਂ ਜਿਹੜੀ ਆਪਾਂ ਇਹਦੇ ਵਿੱਚ ਪਲੇਟ ਪਾਣੀ ਹੈ, ਆਪਾਂ ਇਹਦੇ ਸੈਂਟਰ ਦੇ ਵਿੱਚ ਪਾਣੀ ਹੈ। ਇੱਥੇ 13.5 ਇੰਚ ਆ ਰਿਹਾ, ਇਸ ਦਾ ਆਪਾਂ ਸੈਂਟਰ ਕਰ ਦੇਣਾ ਹੈ। 13.5 ਇੰਚ ਜੋ 14 ਇੰਚ ਲਗਾ ਕੇ 7 ਇੰਚ ਆਂਦਾ ਹੈ, ਉਹਦੇ ਵਿੱਚੋਂ 1 ਇੰਚ ਮਾਈਨਸ ਕਰ ਲਓ ਤੇ 6 ਇੰਚ ਤੇ ਤੁਹਾਡੀ ਪਲੇਟ ਆ ਜਾਏਗੀ। ਇਸੇ ਤਰ੍ਹਾਂ ਇਸ ਚੀਜ਼ ਦਾ ਵੀ ਸੈਂਟਰ ਕਰ ਲਓ। ਇੱਥੇ 16.5 ਆ ਰਿਹਾ ਹੈ, 8.25 ਦਾ ਸੈਂਟਰ ਆ ਜਾਏਗਾ। 8.25 ਇੰਚ ਹੀ ਇੱਥੋਂ ਰੱਖ ਕੇ ਇਸ ਦਾ ਸੈਂਟਰ ਲੈ ਲਓ। ਹੁਣ ਮੋਰੀ ਇੱਥੇ 11 ਇੰਚ ਹੈ ਤੇ ਮੈਂ 5.5 ਇੰਚ ਇੱਧਰ ਰੱਖਾਂਗੀ ਤੇ 5.5 ਇੰਚ ਹੀ ਇਸ ਤਰਫ ਰੱਖਾਂਗੀ। ਅੱਧਾ ਇੰਚ ਮੈਂ ਇਸ ਦੀ ਮਾਰਜਨ ਦੀ ਸਿਲਾਈ ਰੱਖਾਂਗੀ। ਇੱਥੇ ਮੈਂ 1 ਇੰਚ ਐਕਸਟਰਾ ਰੱਖਾਂਗੀ ਦੂਸਰੀ ਸਾਈਡ ਤੋਂ। ਹੁਣ ਮੈਂ ਇੱਥੇ ਕਰਵ ਸਕੇਲ ਦਾ, ਲੈਗ ਸ਼ੇਪਰ ਦਾ ਯੂਜ਼ ਕਰਾਂਗੀ। ਲੈਗ ਸ਼ੇਪਰ ਦਾ ਯੂਜ਼ ਬਹੁਤ ਈਜ਼ੀਲੀ ਹੋ ਜਾਂਦਾ ਹੈ। ਇੱਥੋਂ ਰੱਖੋ ਤੇ ਇੱਥੇ ਤੱਕ, ਕੋਈ ਮੇਜ਼ਰਮੈਂਟ ਦੀ ਜ਼ਰੂਰਤ ਨਹੀਂ। ਇਸੇ ਲਾਈਨ ਤੋਂ ਜੋ ਤੁਸੀਂ ਆਸਨ ਦਾ ਨਿਸ਼ਾਨ ਲਗਾਇਆ ਹੈ 3 ਇੰਚ, ਉਸੇ ਲਾਈਨ ਤੋਂ ਐਕਸਟਰਾ ਲਾਈਨ ਦੇ ਨਾਲ ਇੱਥੇ ਮਿਲਾ ਲਓ। ਆਹ ਤੁਹਾਡੀ ਸਿਲਾਈ ਦਾ ਹੋ ਜਾਏਗਾ, ਆਹ ਤੁਹਾਡਾ ਐਕਸਟਰਾ ਮਾਰਜਨ ਹੋਏਗਾ। ਇਨ ਫਿਊਚਰ ਜੇ ਕਿਸੇ ਨੂੰ ਟਾਈਟ ਲੱਗਦੀ ਹੈ ਤਾਂ ਤੁਸੀਂ ਆਸਾਨੀ ਨਾਲ ਇਸ ਨੂੰ ਖੋਲ੍ਹ ਕੇ ਦੇ ਸਕਦੇ ਹੋ ਉਹਨਾਂ ਨੂੰ। ਇੱਥੋਂ ਉਹਨੂੰ ਪੱਟੀ ਨੂੰ ਪਲਟ ਕੇ ਇੱਥੋਂ ਕੱਪੜੇ ਦੀ ਸ਼ੇਪ ਬਹੁਤ ਸੋਹਣੀ ਬਣਾ ਲਓ। ਹੁਣ ਆਹ ਦੇਖੋ, ਜਿਹੜਾ ਇੱਥੇ ਆਪਣਾ 16.5 ਆਇਆ ਸੀ, ਹੁਣ ਇਹ ਸ਼ੇਪ ਦੇ ਨਾਲ ਅੱਧਾ ਇੰਚ ਕਵਰ ਹੋ ਗਿਆ। ਉਸ ਤੋਂ ਬਾਅਦ ਜੇ ਸਿਲਾਈਆਂ 'ਚ ਵੀ ਜਾਏਗਾ ਤਾਂ ਆਪਣੇ ਆਪ ਆਪਣਾ ਮਾਰਜਨ, ਆਪਣੇ ਕੋਲ ਫਾਲਤੂ ਕੱਪੜਾ ਹੋਏਗਾ ਤੇ ਆਪਾਂ ਕਦੀ ਵੀ ਕੁਝ ਵੀ ਕਰ ਸਕਦੇ ਹਾਂ। ਪਲੀਜ਼ ਦੋਸਤੋ, ਜੇ ਕੋਈ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਮੈਨੂੰ ਪਲੀਜ਼ ਜ਼ਰੂਰ ਕਰਨਾ, ਐਪਰੀਸ਼ੀਏਟ ਜ਼ਰੂਰ ਕਰਨਾ। ਤੁਹਾਨੂੰ ਜਿਵੇਂ ਵੀ ਲੱਗਿਆ, ਚੰਗਾ ਲੱਗਿਆ, ਬੁਰਾ ਲੱਗਿਆ, ਦੋਨੋਂ ਤਰੀਕੇ ਦੇ ਨਾਲ ਮੈਨੂੰ ਇਸ ਦੀ ਵਧੀਆ ਹੀ ਦਿਓਗੇ ਰਿਪਲਾਈ। ਮੈਂ ਇਹੀ ਆਸ ਕਰਦੀ ਹਾਂ ਤੁਹਾਡੇ ਕੋਲੋਂ ਕਿ ਤੁਸੀਂ ਆਸ ਵਧੀਆ ਜਿਹਾ ਰਿਪਲਾਈ ਕਰਿਓ ਮੈਨੂੰ, ਕਮੈਂਟ ਵਧੀਆ ਕਰਿਓ ਪਲੀਜ਼।
ਹੁਣ ਮੈਂ ਕਟਿੰਗ ਵੀ ਨਾਲ ਹੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਫਰੰਟ ਪਾਰਟ ਦੀ ਕਟਿੰਗ ਕਰਾਂਗੇ ਤਾਂ ਹੀ ਉਸੇ ਨੂੰ ਉੱਪਰ ਰੱਖ ਕੇ ਅਸੀਂ ਬੈਕ ਪਾਰਟ ਦੀ ਕਟਿੰਗ ਕਰਾਂਗੇ। ਮੇਰਾ ਫੇਸ ਨਾ ਵਿੱਚ। ਇੱਥੇ ਜਿੱਥੇ ਆਪਾਂ ਪਲੇਟ ਪਾਵਾਂਗੇ, ਉੱਥੇ ਆਪਾਂ ਕੱਟ ਲਗਾ ਲੈਂਦੇ ਹਾਂ, ਤਾਂ ਕਿ ਦੂਸਰੇ ਪਾਸੇ ਵੀ ਸਾਨੂੰ ਨਿਸ਼ਾਨ ਜਿਹੜਾ ਮਿਲ ਜਾਵੇ। ਹੁਣ ਅਸੀਂ ਬਾਕੀ ਦਾ ਕੱਪੜਾ ਇੱਦਾਂ ਹੀ ਉੱਪਰ ਲੈ ਲਵਾਂਗੇ। ਇਹਨੂੰ ਉੱਪਰ ਅਸੀਂ ਇਸ ਤਰ੍ਹਾਂ ਨਾਲ ਇਹਨੂੰ ਸੈੱਟ ਕਰਾਂਗੇ ਕਿ ਜਿਹੜਾ ਆਹ ਵਾਲਾ ਉੱਪਰ ਵਾਲਾ ਪੋਰਸ਼ਨ ਹੈ, ਇਹਨੂੰ ਕਮ ਸੇ ਕਮ ਨਹੀਂ ਤਾਂ 3 ਇੰਚ, ਜੋ ਸਾਡੇ ਕੋਲ ਸਾਈਜ਼ ਹੈ ਉਹਦੇ ਅਕੋਰਡਿੰਗ 3 ਇੰਚ, 3.5 ਇੰਚ ਤੁਸੀਂ ਪਲੱਸ ਕਰਕੇ ਇਸ ਨੂੰ ਰੱਖੋਗੇ। ਇਹ ਕੱਪੜਾ ਫਾਲਤੂ ਹੈ, ਇੱਥੋਂ ਆਪਣਾ ਫਰੰਟ ਪਾਰਟ ਸ਼ੁਰੂ ਹੋ ਰਿਹਾ ਹੈ। ਠੀਕ ਹੈ ਜੀ। ਹੁਣ ਇਸ ਲੈਗਰ ਸ਼ੇਪਰ ਦੇ ਨਾਲ ਬਿਨਾਂ ਕਿਸੇ ਮੈਜਰਮੈਂਟ ਤੋਂ ਅਸੀਂ ਐਵੇਂ ਇਹਦੀ ਸ਼ੇਪ ਲਵਾਂਗੇ ਇੱਥੋਂ ਜੀ। ਬਸ। ਹੁਣ ਇੱਥੋਂ ਵੀ 3 ਇੰਚ, ਜੋ ਸਾਡਾ ਆਪਾਂ ਇਹ ਐਕਸਟਰਾ ਰੱਖਦੇ ਹਾਂ ਆਸਨ ਵਾਲੀ ਜਗ੍ਹਾ ਤੋਂ, ਉਨਾ ਹੀ ਐਕਸਟਰਾ ਰੱਖਣਾ ਹੈ ਆਪਾਂ। ਤੇ ਇੱਥੋਂ ਵੀ 3 ਇੰਚ ਹੀ ਅੱਗੇ ਚਲੇ ਜਾਏਗਾ। ਇੱਥੋਂ ਵੀ ਆਪਾਂ ਸ਼ੇਪ ਪਾ ਦਿੱਤੀ। ਸ਼ੇਪ ਪਾਣੀ ਅਗਰ ਤੁਹਾਨੂੰ ਐਦਾਂ ਨਾਰਮਲ ਨਹੀਂ ਆਂਦੀ, ਤਾਂ ਤੁਸੀਂ ਕੋਈ ਵੀ ਕੌਲੀ ਜਾਂ ਕੋਈ ਪਲੇਟ ਰੱਖ ਕੇ ਵੀ ਤੁਸੀਂ ਆਹ ਗੁਲਾਈ ਦੀ ਸ਼ੇਪ ਈਜ਼ੀਲੀ ਪਾ ਸਕਦੇ ਹੋ। ਹੁਣ ਅਗਰ ਤੁਸੀਂ ਸਕੇਲ ਦੀ ਵਰਤੋਂ ਕਰਦੇ ਹੋ ਤਾਂ ਤੁਸੀਂ ਸਕੇਲ ਨਾਲ ਕਰ ਸਕਦੇ ਹੋ, ਅਦਰਵਾਈਜ਼ ਆਪਾਂ ਐਦਾਂ ਵੀ 1-1 ਇੰਚ ਦਾ, 1.5 ਇੰਚ ਦਾ ਮਾਰਜਨ ਆਪਾਂ ਰੱਖ ਸਕਦੇ ਹਾਂ। ਦੇਖੋ, ਇੱਥੋਂ ਆਸਨ ਦੇ ਵਿੱਚ ਜ਼ਿਆਦਾ ਰੱਖੋ, ਕਿਉਂਕਿ ਇਹ ਅਗਰ ਸਿਲਾਈ ਸਾਡੀ ਇੱਥੇ ਆਂਦੀ ਹੈ ਤਾਂ 1 ਇੰਚ ਅੱਗੇ ਦਾ ਮਾਰਜਨ, 1 ਇੰਚ ਪਿੱਛੇ ਦਾ ਮਾਰਜਨ, ਇਹ ਇਨ ਫਿਊਚਰ ਤੁਹਾਨੂੰ ਕਦੀ ਵੀ ਇਹ ਪੈਂਟ ਪਲਾਜ਼ੋ ਨੀਚਿਓਂ ਫਟਣ ਦੀ ਕੰਪਲੇਂਟ ਨਹੀਂ ਆਏਗੀ, ਇਹ ਮੇਰੀ ਗਾਰੰਟੀ ਹੈ।
ਇਸੇ ਦੇ ਨਾਲ ਹੀ ਆਪਾਂ ਇਹਨੂੰ ਫੋਲਡ ਕਰਨ ਦਾ ਨਿਸ਼ਾਨ ਵੀ ਵਿੱਚੇ ਦੇ ਦੇਵਾਂਗੇ। ਬਾਕੀ ਸਾਰੀ ਕਟਿੰਗ, ਇੱਧਰ ਵਾਲੀ ਸਾਈਡ ਦੀ ਕਟਿੰਗ ਆਪਾਂ ਬਿਲਕੁਲ ਬਰਾਬਰ ਤੇ ਕਰਾਂਗੇ, ਜੋ ਆਪਾਂ ਫਰੰਟ ਪੀਸ ਕਟਿੰਗ ਕੀਤਾ ਹੋਇਆ ਹੈ। ਇਹਨੂੰ ਆਪਾਂ ਉੱਪਰ ਚੱਕ ਕੇ ਕਟਿੰਗ ਕਰ ਦਿੱਤਾ ਬੈਕ ਪਾਰਟ। ਬਹੁਤ ਆਸਾਨ ਅਤੇ ਸਿੰਪਲ ਕਟਿੰਗ, ਮੇਰੇ ਖਿਆਲ ਕਿਸੇ ਨੇ ਵੀ YouTube ਦੇ ਵਿੱਚ ਇਹ ਨਹੀਂ ਦਿੱਤੀ ਹੋਈ ਹੈ। ਸਾਰੇ ਇਹੀ ਦੱਸਦੇ ਆ, ਸਕੇਲ ਨਾਲ ਕੱਪੜਾ ਸਿੱਧਾ ਕਰੋ, ਇਹ ਕਰੋ, ਉਹ ਕਰੋ। ਘਰ ਵਿੱਚ ਜਿਹੜੀਆਂ ਲੇਡੀਜ਼ ਕਰਦੀਆਂ ਨੇ, ਕਿਉਂਕਿ ਮੈਂ ਵੀ ਘਰ ਦੇ ਵਿੱਚ ਹੀ ਕੰਮ ਕਰਦੀ ਹਾਂ, ਘਰ ਵਿੱਚ ਜਿਹੜੀਆਂ ਲੇਡੀਜ਼ ਕਰਦੀਆਂ ਉਹਨਾਂ ਨੇ ਇੰਨੇ ਸਕੇਲ ਵਗੈਰਾ ਪਰਚੇਸ ਨਹੀਂ ਕੀਤੇ ਹੁੰਦੇ, ਤੇ ਇੰਨੇ ਸਕੇਲ ਵਗੈਰਾ ਦੀ ਲੋੜ ਉਦੋਂ ਪੈਂਦੀ ਹੈ ਜਦੋਂ ਸਾਡਾ ਕੰਮ ਬਹੁਤ ਹਾਈ ਲੈਵਲ ਤੇ ਚਲਾ ਜਾਂਦਾ ਹੈ। ਜ਼ਰੂਰ ਜਾਵੇ, ਜਿਹੜੇ ਕਰਦੇ ਨੇ, ਜਿਨ੍ਹਾਂ ਦਾ ਲੈਵਲ ਹਾਈ ਤੇ ਕੰਮ ਹੈ, ਉਹ ਵਧੀਆ ਆ ਉਹਨਾਂ ਵਾਸਤੇ। ਪਰ ਜਿਹੜੀਆਂ ਲੇਡੀਜ਼ ਘਰ ਵਿੱਚ ਕਰਦੀਆਂ ਹਨ, ਹੌਲੀ ਹੌਲੀ ਇੱਕ ਦਿਨ ਉਹ ਵੀ ਜ਼ਰੂਰ ਹਾਈ ਲੈਵਲ ਤੇ ਪਹੁੰਚਣਗੀਆਂ। ਮੈਂ ਆਪਣਾ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੀ, ਮੈਨੂੰ ਵੀ ਪਹੁੰਚਾਵੇ, ਤੇ ਜਿਹੜੀਆਂ ਲੇਡੀਜ਼ ਹੋਰ ਵੀ ਮੇਰੇ ਵਾਂਗੂ ਘਰ 'ਚ ਕੰਮ ਕਰਦੀਆਂ ਹਨ, ਉਹਨਾਂ ਨੂੰ ਵੀ ਸਪੋਰਟ ਮਿਲੇ। ਪਰਮਾਤਮਾ ਸਾਰਿਆਂ ਨੂੰ ਰੰਗ ਭਾਗ ਲਗਾਵੇ। ਓਕੇ ਜੀ, ਇਹ ਹੈਗੀ ਹੈ ਕਟਿੰਗ ਅੱਗੇ ਔਰ ਪਿੱਛੇ ਦੀ। ਮੈਂ ਕੀ ਫਰੰਟ ਦੇ ਉੱਤੇ ਬੈਲਟ ਲਗਾਵਾਂਗੀ, ਪਿੱਛੇ ਲਾਸਟਿਕ ਪਾਵਾਂਗੀ। ਲਾਸਟਿਕ ਦੇ ਵਿੱਚ ਵੀ ਐਕਸਟਰਾ ਕੱਪੜਾ ਫੋਲਡ ਕਰਾਂਗੀ ਤੇ ਫਰੰਟ ਦੇ ਉੱਤੇ ਬੈਲਟ ਵੀ ਐਕਸਟਰਾ ਕੱਪੜੇ ਦੇ ਨਾਲ ਪਾਵਾਂਗੀ, ਤਾਂ ਕਿ ਪਲਾਜ਼ੋ ਬਹੁਤ ਵਧੀਆ ਕੰਪਲੀਟ ਹੋਏਗਾ। ਤੁਹਾਨੂੰ ਸਾਰਾ ਪਤਾ ਲੱਗੇਗਾ ਕਿਵੇਂ ਕਿਵੇਂ ਮੈਂ ਕਰਾਂਗੀ। ਮੈਂ ਇਸ ਵਾਰੀ ਤਾਂ ਸਿਰਫ ਕਟਿੰਗ ਦੀ ਵੀਡੀਓ ਪਾਵਾਂਗੀ, ਬਾਅਦ ਵਿੱਚ ਨੈਕਸਟ ਵੀਡੀਓ ਮੇਰੀ ਸਿਲਾਈ ਦੀ ਹੋਏਗੀ, ਫਿਰ ਤੁਸੀਂ ਉਸ ਵਿੱਚ ਦੇਖਣਾ ਕਿ ਮੈਂ ਸਿਲਾਈ ਕਿਵੇਂ ਕਰਦੀ ਹਾਂ। ਇਹ ਮੈਂ ਪਾਕਟ ਦੀ ਕਟਿੰਗ ਕਰ ਰਹੀ ਹਾਂ, ਐਕਸਟਰਾ ਕੱਪੜਿਆਂ ਦੀ ਕਟਿੰਗ ਕਰ ਰਹੀ ਹਾਂ ਜਿਹੜੇ ਕਿ ਮੈਂ ਫੋਲਡ ਕਰਨੇ ਆ। ਮੈਂ ਇਸ ਦੇ ਪਾਕਟ ਵੀ ਲਗਾਵਾਂਗੀ। ਪਾਕਟ ਦੀ ਚੌੜਾਈ ਮੈਂ 7 ਇੰਚ ਰੱਖੀ ਹੈ ਔਰ ਲੰਬਾਈ 14.5 ਇੰਚ, ਜਿਸ ਦੇ ਨਾਲ ਕਿ ਮੋਬਾਈਲ ਵਗੈਰਾ ਪਾਉਂਦੇ ਹਾਂ ਆਪਾਂ ਤੇ ਉਹ ਉੱਪਰ ਨਹੀਂ ਆਉਂਦਾ, ਉਹ ਉਹਦੇ ਵਿੱਚ ਹੀ ਐਡਜਸਟ ਹੋ ਜਾਂਦਾ ਹੈ। 7 ਇੰਚ ਦੀ ਪਾਕਟ ਤੇ 14, 14.5 ਇੰਚ ਲੰਬਾਈ ਜ਼ਰੂਰ ਰੱਖਿਆ ਕਰੋ, ਕਿਉਂਕਿ ਛੋਟੀ ਪਾਕਟਸ ਦਾ ਕੋਈ ਫਾਇਦਾ ਹੀ ਨਹੀਂ ਲਗਾਉਣ ਦਾ, ਉਹ ਮੋਬਾਈਲ ਗਿਰਦਾ ਰਹਿੰਦਾ ਹੈ, ਕਿ ਮੋਬਾਈਲ ਹੀ ਤਾਂ ਲੇਡੀਜ਼ ਨੇ ਪਾਣਾ ਹੁੰਦਾ ਹੈ। ਪਾਕਟ ਫਰੰਟ ਦੀ ਬੈਲਟ ਵਾਸਤੇ ਸੌਰੀ, ਮੈਂ ਕੱਪੜੇ ਦੀ ਚੌੜਾਈ 5 ਇੰਚ ਰੱਖਾਂਗੀ। ਇਹਦੇ ਵਿੱਚ ਬੁਕਰਮ ਪਾ ਕੇ ਮੈਂ ਇਸ ਨੂੰ ਤਿਆਰ ਕਰਾਂਗੀ ਔਰ ਲੈਂਥ ਜਦੋਂ ਮੈਂ ਸਟਿਚ ਕਰਾਂਗੀ ਉਸ ਅਕੋਰਡਿੰਗ ਇਹਨੂੰ ਲੈਂਥ ਮੈਂ ਇਹਦੀ ਮੈਜ਼ਰਮੈਂਟ ਇਸੇ ਲਈ ਨਹੀਂ ਕਰ ਰਹੀ ਕਿਉਂਕਿ ਜਦੋਂ ਮੈਂ ਇਹਨੂੰ ਸਟਿਚ ਕਰਾਂਗੀ ਜਿੰਨੀ ਮੈਨੂੰ ਚਾਹੀਦੀ ਹੋਏਗੀ ਉਨੀ ਮੈਂ ਉਸ ਟਾਈਮ ਤੇ ਕਟਿੰਗ ਕਰ ਲਵਾਂਗੀ। ਬੈਕ ਵਿੱਚ ਮੈਂ ਇਲਾਸਟਿਕ ਪਾਵਾਂਗੀ ਤਾਂ ਕੋਈ ਪਰੇਸ਼ਾਨੀ ਨਹੀਂ, ਬਸ ਐਦਾਂ ਜੋ ਵੀ ਤੁਹਾਡੇ ਕੋਲ ਕੱਪੜਾ ਬਚਦਾ ਹੈ, ਕਿਉਂਕਿ ਪਲਾਜ਼ੋ ਦੇ ਨਾਲ ਕੱਪੜਾ ਬਹੁਤ ਬਚ ਜਾਂਦਾ ਹੈ। ਆਪਾਂ ਇਹਨੂੰ ਐਦਾਂ ਹੀ ਸਿੱਧਾ ਰੱਖ ਰਹੇ ਹਾਂ, ਸਿੱਧਾ ਕਰ ਰਹੇ ਹਾਂ ਔਰ 2 ਇੰਚ 2 ਇੰਚ ਫੋਲਡ ਕਰਕੇ 4 ਇੰਚ ਹੋ ਗਿਆ। ਸਿਲਾਈਆਂ 'ਚ ਵੀ ਆਏਗਾ, ਸਭ ਕੁਝ ਆਏਗਾ, ਪਰਫੈਕਟ ਫਿਟਿੰਗ ਆਏਗੀ। ਕੋਈ ਨਿਸ਼ਾਨ ਇੰਨੇ ਨਾ ਲਗਾਓ, ਕੋਈ ਉਹ ਨਾ ਕਰੋ, ਬਸ ਤਿਆਰ ਕਰੋ, ਕਟਿੰਗ ਕਰੋ। ਹਲੋ।